ਸਤਿ ਸ਼੍ਰੀ ਅਕਾਲ। ਕਿਵੇਂ ਬਾਪੂ ਜੀ, ਕਦੋਂ ਦੇ ਬੈਠੇ? ਕਦੋਂ ਦੇ?
ਕੱਲ ਹੀ ਆਏ ਆ।
ਕੱਲ ਹੀ ਆਏ ਆ? ਅੱਛਾ, ਠੀਕ ਹੈ। ਠੀਕ ਚੱਲ ਰਿਹਾ?
ਹਾਂਜੀ, ਠੀਕ ਚੱਲ ਰਿਹਾ।
ਕੋਈ ਦਿੱਕਤ?
ਕੋਈ ਹੈ ਨਹੀਂ ਕੋਈ ਦਿੱਕਤ।
ਠੀਕ ਹੈ। ਉਹਨਾਂ ਨੂੰ ਵੀ ਮਿਲ ਗਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੰਨੇ ਕੁ ਦਿਨਾਂ ਦੇ ਬੈਠੇ?
3-4 ਦਿਨ ਹੋ ਗਏ ਜੀ।
ਤੇ ਕਿਵੇਂ, ਚੱਕਿਆ ਨਹੀਂ ਗਿਆ ਹਜੇ?
ਨਹੀਂ, ਕੋਈ ਨਹੀਂ ਜੀ।
ਅੱਛਾ।
ਹਾਂਜੀ, ਸੁੱਕਾ ਹੀ ਪਿਆ ਜੀ ਦੇਖੋ।
ਨਹੀਂ, ਕੀ ਮੋਇਸਚਰ ਜ਼ਿਆਦਾ ਕਿ ਕੀ ਚੱਕਰ ਆ?
ਉਹ ਬਾਈ ਦਾ ਬਹਾਨਾ ਹੀ ਹੈ ਜੀ।
ਬਹਾਨਾ ਹੀ ਆ? ਬੁਲਾਓ ਫਿਰ, ਕੀ ਬਹਾਨਾ?
ਹਾਂਜੀ।
ਇਹਨੂੰ ਚੱਕਿਆ ਨਹੀਂ ਗਿਆ ਮੋਇਸਚਰ।
ਕਦੀ ਕੁਛ ਆ, ਕਦੀ ਕੁਛ ਆ।
ਅੱਛਾ।
ਦੇਸੀ 212 ਹੈਗਾ ਜੀ।
ਅੱਛਾ, ਕਿੱਥੋਂ ਆਏ ਬਾਪੂ ਜੀ?
ਇਹ ਰਾਣੀ ਵਾਲੀ।
ਅੱਛਾ।
10-10 ਕਿਲੋ ਕਾਟ ਹੀ ਮੰਗੀ ਜਾਂਦੇ ਸੈਲਰਾਂ ਵਾਲੇ।
ਕੌਣ ਮੰਗਦਾ?
ਸੈਲਰਾਂ ਵਾਲੇ ਹੀ ਮੰਗਦੇ।
ਸ਼ੈਲਰ ਵਾਲੇ ਮੰਗਦੇ? ਸ਼ੈਲਰ ਵਾਲਿਆਂ ਨੂੰ ਬੁਲਾ ਲਓ ਫਿਰ ਇੱਥੇ। ਨਹੀਂ, ਕਾਟ ਤਾਂ ਅਸੀਂ ਕਿਹਾ ਹੋਇਆ ਨਹੀਂ ਲਾਉਣੀ।
ਹਾਈਬ੍ਰਿਡ ਨੂੰ ਆ 10 ਕਿਲੋ ਹੀ ਲੈਂਦੇ।
ਹਾਂ, ਇੱਥੇ ਆ ਗਏ ਅਸੀਂ 72 ਨੰਬਰ ਦੁਕਾਨ ਤੇ। ਮੰਗਾ ਲਏ ਜੀ, ਇੱਥੇ ਸੱਦ ਲਏ।
ਅੱਛਾ, ਸ਼ੈਲਰ ਵਾਲੇ ਕਿੱਥੇ ਆ?
ਬੁਲਾਉਣਾ ਜੀ। ਨਹੀਂ, ਇੱਥੇ ਖੜੇ ਹਾਂ ਅਸੀਂ ਤਾਂ 72 ਨੰਬਰ ਦੁਕਾਨ 'ਚ, ਦੁਕਾਨ ਦੇ ਅੱਗੇ। ਹਾਂ ਹਾਂ, ਆ ਗਏ।
ਬਾਕੀਆਂ ਨੂੰ ਵੀ ਪੁੱਛ ਲੈਂਦੇ ਆ।
ਬਾਕੀਆਂ ਆ ਬਾਪੂ ਜੀ ਇੱਧਰ ਤੁਰੇ ਆਉਂਦੇ ਆ, ਇੱਧਰ ਨੂੰ।
ਲੈ ਉਹਨਾਂ ਨੂੰ ਪੁੱਛੇ।
ਇੱਧਰ ਅੰਦਰ ਆਓ ਇੱਧਰ।
ਸਤਿ ਸ਼੍ਰੀ ਅਕਾਲ ਆਪੇ। ਕਿੱਥੋਂ ਆਏ?
ਗੱਦਾ ਡੋਰ ਤੋਂ ਜੀ।
ਕਿਵੇਂ ਆ, ਚੱਕਿਆ ਨਹੀਂ ਹਜੇ?
ਆ ਚੱਕਿਆ ਗਿਆ ਬਾਈ, ਇੰਨਾ ਹੀ ਰਹਿ ਗਿਆ।
ਚੱਕਿਆ ਗਿਆ?
ਹਾਂ।
ਠੀਕ ਹੈ।
ਇੰਨਾ ਹੀ ਰਹਿ ਗਿਆ।
ਕਿੰਨੇ ਕੁ ਦਿਨ ਲੱਗ ਗਏ ਇੱਥੇ?
ਇੱਥੇ ਸਾਨੂੰ ਲੱਗ ਗਏ 15-16 ਦਿਨ।
15-16 ਦਿਨ ਲੱਗ ਗਏ। ਅੱਛਾ, ਤੇ ਕੀ ਚੱਕਰ ਸੀ? ਮੋਇਸਚਰ ਦੱਸਦੇ ਸੀ?
ਹਾਂ।
ਕਾਟ ਕੂਟ ਤਾਂ ਨਹੀਂ ਲੱਗ ਰਹੀ?
ਕਾਟ ਹਜੇ ਮੈਨੂੰ ਨਹੀਂ ਪਤਾ, ਦੂਜਿਆਂ ਦਾ ਨਹੀਂ ਪਤਾ।
ਅੱਛਾ, ਦੱਸ ਦੇਣਾ ਫਿਰ ਪਤਾ ਕਰਕੇ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਹੀ ਕਰਨਾ ਸੀ, ਉੱਥੇ ਪਿੰਡ ਗਏ ਸਾਡੇ ਕਾਫੀ ਪੈਸੇ ਦੇ ਕੇ ਆਏ ਹਾਂ।
ਅੱਛਾ, ਚਲੋ ਇਹ ਤਾਂ ਸਾਡਾ ਫਰਜ਼ ਹੈ ਜੀ, ਸਾਡਾ ਫਰਜ਼ ਹੈ।
ਮੈਂ ਹੈ ਨਹੀਂ ਸੀ।
ਅੱਛਾ ਜੀ, ਹਾਂਜੀ ਹਾਂਜੀ।
ਬਹੁਤ ਧੰਨਵਾਦ ਤੁਹਾਡਾ।
Thank you ਜੀ, thank you, thank you.
ਸਤਿ ਸ਼੍ਰੀ ਅਕਾਲ ਜੀ। ਕੀ ਦਿੱਕਤ ਆ ਰਹੀ ਹੈ?
ਠੀਕ ਹੈ ਜੀ, ਹੁਣ ਤਾਂ ਕੱਲ ਦਾ ਸਹੀ ਚੱਲ।
ਠੀਕ ਹੈ।
ਹਾਂਜੀ, ਕੱਲ ਕਾਫੀ ਅੱਛੀ ਲਿਫਟਿੰਗ ਵੀ ਹੋਈ ਹੈ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਬਾਕੀ ਰਿਪੋਰਟ ਦੇ ਦੇਣਗੇ ਤੁਹਾਨੂੰ ਆਪਾਂ ਨੂੰ।
ਮੈਡਮ, ਕੱਲ ਆਪਾਂ 25,000 ਗੱਟਾ ਹੀ ਸਿਰਫ ਪਨਗ੍ਰੇਨ ਨੇ ਲਿਫਟ ਕੀਤਾ ਜੀ।
ਅੱਛਾ।
ਤੇ ਬਾਕੀ ਏਜੰਸੀਆਂ ਨੇ ਵੀ ਕੀਤਾ ਜੀ ਲਿਫਟ।
ਅੱਛਾ।
ਸਾਡਾ ਟਾਰਗੇਟ ਹੈ ਜੀ, ਅਸੀਂ 40,000 ਤੱਕ ਲੈ ਕੇ ਜਾਵਾਂਗੇ ਜੀ ਸਿਰਫ ਪਨਗ੍ਰੇਨ ਦੀ ਲਿਫਟਿੰਗ ਨੂੰ।
ਅੱਛਾ।
ਤੇ ਬਾਕੀ 30-40,000 ਅਸੀਂ ਬਾਕੀ ਏਜੰਸੀਆਂ ਨੂੰ ਕਰਨੀ ਹੈ ਲਿਫਟ। 80,000 ਗੱਟਾ ਆਪਾਂ ਡੇਲੀ ਲਿਫਟ ਕਰਾਂਗੇ ਮੰਡੀ 'ਚ।
ਅੱਛਾ। ਇੱਥੇ ਬਜ਼ੁਰਗ ਖੜੇ ਸੀ ਪਿੱਛੇ, ਆ ਜਾਓ ਇੱਧਰ ਆ ਜਾਓ। ਇਹ ਕਹਿ ਰਹੇ ਆ ਕਿ ਕਾਟ ਬੜੀ ਮੰਗੀ ਜਾਂਦੇ ਆ, ਕੋਈ ਕਾਟ ਦਾ ਰੌਲਾ?
ਨਹੀਂ, ਕਾਰਡ
ਦੱਸੋ ਬਾਪੂ ਜੀ।
ਹਾਂਜੀ।
ਕੀ ਰੌਲਾ?
ਇਹੋ ਹੀ ਆ ਵੀ ਆਹ ਸਾਰੇ ਮੰਗੀ ਜਾਂਦੇ, ਕਾਟ ਮੰਗੀ ਜਾਂਦੇ।
ਕਾਟ ਮੰਗੀ ਜਾਂਦੇ ਕੌਣ?
ਜੇ ਆਪਣਾ ਝੋਨਾ ਜੀ 17% ਮੋਇਸਚਰ ਵਾਲਾ ਹੋਊਗਾ, ਉਹਦੀ ਕੋਈ ਕਾਟ ਨਹੀਂ ਮਿਲੂਗੀ।
ਦੇਖੋ, ਇਹ ਮਸ਼ੀਨਾਂ ਸਹੀ ਰੱਖੋ ਨਾ, ਚਾਰ ਚਾਰ ਨੰਬਰ ਨਾ ਅੱਗੇ ਕਰੋ ਤੁਸੀਂ, ਨਾ ਕਿਸਾਨਾਂ ਨੂੰ ਤੰਗ ਕਰੋ।
ਸਾਰੀਆਂ ਮਸ਼ੀਨਾਂ ਬਾਈ ਜੀ
ਕਮੇਟੀ ਦੀਆਂ ਮਸ਼ੀਨਾਂ ਹੀ। ਮੈਡਮ ਜੀ, ਇਹ 4-4% ਆਪਣਾ ਚਾਰ ਚਾਰ ਨੰਬਰ ਅੱਗੇ
ਨਹੀਂ, ਤੁਸੀਂ ਕਮੇਟੀ ਦੀ ਮਸ਼ੀਨ ਨਾਲ ਚੈੱਕ ਕਰ ਲਓ।
ਸਿਰਫ ਕਮੇਟੀ ਦੀ।
ਪ੍ਰਾਈਵੇਟ ਮਸ਼ੀਨ ਕੋਈ ਵੀ ਅਲਾਉਡ ਨਹੀਂ ਮੰਤਰੀ।
ਅਲਾਉਡ ਨਹੀਂ ਅਜੇ ਤੱਕ।
ਚਾਰ ਚਾਰ ਨੰਬਰ ਅੱਗੇ ਰੱਖਦੇ।
ਸਤਿ ਸ਼੍ਰੀ ਅਕਾਲ।
ਮੈਂ ਆਪ ਖੁਦ ਵੇਖਿਆ ਜੀ ਪਰਸੋਂ।
ਤੇ ਆ ਸ਼ੈਲਰ ਆ, ਪ੍ਰਧਾਨ ਜੀ ਆ ਗਏ ਸ਼ੈਲਰ ਯੂਨੀਅਨ ਵਾਲੇ। ਬਾਪੂ ਜੀ ਕਹਿੰਦੇ ਕਾਟ ਬੜੀ ਮੰਗੀ ਜਾਂਦੇ ਆ।
ਨਹੀਂ ਜੀ, ਕੋੜ ਦੱਸੋ ਕਿੰਨਾ ਮੰਗੇ, ਸਾਡਾ ਤਾਂ ਬੰਦਾ ਹੀ ਨਹੀਂ ਆਇਆ।
ਆਂਦਾ ਕਾਰਡ ਲਾਵਾਂਗੇ ਜਿਹੜਾ ਵੀ ਇੱਥੇ।
ਜਦੋਂ ਫਿਰ ਤੁਸੀਂ ਆਉਂਦੇ ਨਹੀਂ ਖਰੀਦਦੇ।
ਨਹੀਂ, ਕੋਈ ਦੱਸੋ ਕੌਣ ਮੰਗਦਾ ਕਾਟ?
ਹੁਣ ਉਹਨਾਂ ਨੂੰ ਇੱਥੋਂ ਚਲੇ ਜਾਂਦੇ ਆ, ਹੁਣ ਕਿਹੜਾ ਵੀ ਅਸੀਂ।
ਨਹੀਂ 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 ਨਹੀਂ, ਤੁਸੀਂ ਪ੍ਰਧਾਨ ਜੀ ਨੂੰ ਦੱਸੋ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਦਿੱਕਤ
ਜਿਹੜਾ ਗੇੜਾ ਮਾਰਨ ਆਉਂਦਾ ਨਾ ਜੀ, ਉਹ ਆਦਮੀ ਜਿਹੜਾ ਗਿੱਲਾ
ਉਹਨਾਂ ਕਾਰਡ ਤੋਂ ਬਿਨਾਂ ਨਹੀਂ ਚਲਾਉਣਾ।
ਖਰੀਦ ਤੁਸੀਂ ਨਾ ਏਜੰਸੀਆਂ ਨੂੰ ਦੱਸੋ, ਆਪਦਾ ਮੋਇਸਚਰ ਚੈੱਕ ਕਰਾਓ ਜੀ, ਪ੍ਰੋਪਰ ਮੋਇਸਚਰ।
ਉਹ ਕੋਈ ਸਾਹਿਬ ਆਵੇ, ਕੋਈ ਤਾਂ ਹੀ ਆਈ ਆਉਂਦੇ।
ਲੈ ਆ ਗਏ, ਕਰਾ ਉਹਨੇ ਕਰਾ ਦੋ ਚੈੱਕ, ਕਰਾਓ ਚੈੱਕ ਕਰਾਓ।
ਸਵੇਰੇ ਲਿਖਦੇ ਫਿਰਦੇ ਸੀ ਮੈਡਮ ਜੀ, ਲਿਖਦੇ ਫਿਰਦੇ ਸੀ ਤੇ ਉਹ ਆਪਣਾ ਗਾਂਹ ਕਿੰਨਾ ਮੋਚਰ ਚੈੱਕ ਕੀਤਾ ਨਹੀਂ ਕਿਹੜਾ ਜੀ, ਆਖਿਆ ਜੀ 12 ਹੈ।
ਕੋਈ ਨਹੀਂ, ਆ ਗਏ, ਕਰਦੇ ਆ।
ਬਾਬਾ ਜੀ, ਢੇਰੀ ਦੱਸੋ ਕਿਹੜੀ।
ਕਰੋ ਚੈੱਕ, ਕਰੋ ਚੈੱਕ ਕਰੋ। ਫਿਰ ਇਹਨਾਂ ਨੂੰ ਦੱਸੋ, ਦੱਸੋ ਇਹਨਾਂ ਨੂੰ।
ਇਹਨੂੰ ਨਾ ਆਪਾਂ ਸਾਫ਼ ਕਰਕੇ ਫੇਰ ਕੱਢਣਾ ਹੁੰਦਾ ਜੀ ਮੋਇਸਚਰ।
20%
ਢੇਰੀ ਸਾਫ਼ 20।
ਦੇਖੋ, ਜੇ ਤਾਂ ਮਹਿਕਮੇ ਦੀ ਮਸ਼ੀਨ ਹੈ ਫਿਰ ਤਾਂ ਸਾਨੂੰ ਮੰਨਣਾ ਪਊਗਾ, ਕੋਈ ਹੋਰ ਮਸ਼ੀਨ ਲਿਆ ਕੇ ਕਰਦਾ ਉਹ ਨਹੀਂ ਅਸੀਂ ਮੰਨਦੇ, ਠੀਕ ਹੈ? ਇਹ ਤੁਹਾਨੂੰ ਥੋੜੇ ਦਿਨ ਫਿਰ ਇਹਨਾਂ ਨਾਲ ਤਾਂ ਕੋਆਪਰੇਟ ਕਰਨਾ ਪਊਗਾ।
ਹਾਂਜੀ,
ਇਹ ਮਹਿਕਮੇ ਦੀ ਮਸ਼ੀਨ ਦਾ ਤਾਂ ਮੰਨਣਾ ਹੀ ਪਊਗਾ ਨਾ।
ਹਾਂਜੀ, ਠੀਕ ਹੈ ਜੀ। 23 24 ਕੱਢਣ ਲਿਆ ਜੀ, ਉਹ ਤਾਂ ਔਖਾ ਨਾ ਮੈਡਮ ਜੀ।
ਨਹੀਂ ਨਹੀਂ, ਤੁਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ।
ਤੁਸੀਂ ਚੈੱਕ ਹੀ ਸਿਰਫ ਸਾਨੂੰ ਕਰਵਾਓ।
ਇਹਨਾਂ ਨੂੰ ਮਾੜਾ ਜਿਹਾ ਤੁਸੀਂ ਕਰੋਗੇ ਨਾ ਫੇਰ ਹੀ ਕੰਮ ਹੋਣਾ ਜੀ।
ਕੋਈ ਨਹੀਂ, ਮੈਂ ਤਾਂ ਹੀ ਆਈ।
ਮੈਡਮ, ਸਹੀ ਗੱਲ ਹੈ, ਉਹਨਾਂ ਦੋ ਪਾਰਟੀਆਂ ਤੋਂ ਅੱਕ ਕੇ ਤੁਹਾਨੂੰ ਬਣਾਇਆ ਜੀ, ਅੱਕ ਕੇ। ਜੇ ਤੁਸੀਂ ਕੰਮ ਕਰੋਗੇ ਤੇ ਗਾਂ ਤੁਹਾਨੂੰ ਆਪਣਾ ਨਹੀਂ ਆਪ ਫਿਰ ਔਖਾ ਹੈ।
ਦੇਖੋ, ਕੰਮ ਹੀ ਕਰ ਰਹੇ ਆ, ਹੋਰ ਕੀ ਕਰ ਰਹੇ ਆ ਆਪਾਂ?
ਕਿਸਾਨ ਹਰ ਵਾਰੀ ਰੁਲਦਾ, ਹਰ ਵਾਰੀ ਰੁਲਦਾ ਕਿਸਾਨ।
ਇਹਨਾਂ ਦੇ ਕਹਿਣ ਤੋਂ ਬਾਅਦ ਜੀ, ਇਹ ਕਹਿੰਦੇ ਵੀ ਜਿਹੜੀ ਦੂਜੀ ਮਸ਼ੀਨ ਲਿਆਂਦੀ ਸੀ ਨਾ, ਉਹਨਾਂ ਨਾਲ 24 ਮੋਇਸਚਰ ਵਿਖਾਈ।
ਹਰ ਵਾਰੀ ਕਿਸਾਨ ਰੁਲਦਾ ਜੀ, ਹਰ ਵਾਰੀ।
ਨਹੀਂ ਆਪੇ ਦੇਖੋ, ਮੇਰੀ ਗੱਲ ਸੁਣੋ, ਆਪਣੇ ਜੋ ਮਹਿਕਮੇ ਦੀ ਮਸ਼ੀਨ ਹੈ ਉਹਦੇ ਨਾਲ ਤੁਸੀਂ ਚੈੱਕ ਕਰਾਓ, ਬਾਕੀ ਦੀ ਕਿਸੇ ਦੀ ਨਹੀਂ ਮੰਨਣੀ, ਠੀਕ ਹੈ?
ਬੜਾ ਔਖਾ।
ਜੇ ਤੁਹਾਡਾ ਮੋਇਸਚਰ 17 ਥੋੜਾ ਨਹੀਂ ਭਰਿਆ ਜਾਂਦਾ, ਤੁਸੀਂ ਸਾਨੂੰ ਦੱਸੋ। ਇਹ ਆਪਣੇ ਏਜੰਸੀ ਵਾਲੇ ਮੁੰਡੇ ਆ।
ਹਾਂਜੀ।
ਜਦੋਂ ਆਪਦੀ ਮਸ਼ੀਨ ਲੈ ਕੇ ਆਏ ਤਾਂ ਕੀ ਕਰੇਗੀ?
ਤੁਸੀਂ ਉਹ ਮੰਨਣੀ ਨਹੀਂ। ਨਹੀਂ ਨਹੀਂ, ਉਹ ਨਹੀਂ ਮੰਨਣੀ ਆਪਾਂ।
ਨਹੀਂ ਮੰਤਰੀ ਜੀ, ਸਾਡਾ ਤਾਂ ਕੋਈ ਆ ਹੀ ਨਹੀਂ ਰਿਹਾ ਬੰਦਾ।
ਆ ਕਾਹਦੇ ਲਈ ਲਾਏ ਆਪਾਂ? ਤੁਸੀਂ ਇਹਨਾਂ ਨੂੰ ਮਿਲੋ।
ਤੇ ਮੇਰਾ ਗੇਟ ਚੋਂ 17 ਆਇਆ ਸੀ, ਹੁਣ ਚੈੱਕ ਕਰ ਲਓ, ਹੁਣ 20 22 ਦੱਸਣਗੇ।
ਸ਼ਾਇਦ ਮਸ਼ੀਨਾਂ ਕਰਾਓ ਚੈੱਕ।
ਗੇਟ ਤੇ ਲਿਖਿਆ ਸੀ ਸਾਡਾ 18 ਆਇਆ ਸੀ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ ਜੀ, ਢੇਰੀ ਪਈ ਹੈ, ਚਲੋ ਚੈੱਕ।
ਬਾਪੂਆਂ ਨੂੰ ਵੀ ਬੁਲਾ ਲਓ, ਇੱਥੇ ਹੀ ਬੁਲਾ ਲਓ।
ਆਉਂਦੇ ਆ ਜੀ, ਆਉਂਦੇ ਪਿੱਛੇ ਸਾਰੇ ਤੁਰੇ ਆਉਂਦੇ ਪਿੱਛੇ 50 ਜਣੇ।
ਅੱਛਾ, ਇਹ ਕਿੰਨਾ ਦੀ ਆ ਇਹ?
ਭਰੋ ਬਈ।
ਦਿਖਾਓ ਜੀ, ਦੇਖੋ ਜੀ।
ਹਰਪ੍ਰੀਤ ਸੰਧੂ ਜੀ।
ਅੱਛਾ, ਉਹਨਾਂ ਦੀ ਹੈ।
ਹਰਪ੍ਰੀਤ ਤਾਂ ਹੀ ਪਿੱਛੇ ਲੁੱਕ ਗਿਆ ਜੀ।
ਨਹੀਂ ਨਹੀਂ, ਉਹ ਮੁੰਡਾ ਕਹਿ ਰਿਹਾ ਸੀ ਇੱਕ ਵੀ।
ਉਹ ਮੁੰਡਾ ਇੱਥੇ ਹੈ ਜੀ, ਆਹ ਖੜਾ ਇਹਨਾਂ ਦਾ ਜੀ, ਆਹ ਖੜਾ ਜੀ, ਆਹ ਖੜਾ।
ਕਿੰਨਾ ਜੀ?
ਠੀਕ ਹੈ।
21.17 ਆਇਆ।
ਮੰਤਰੀ ਜੀ, ਪਤਾ ਕੀ ਹੈ ਜੀ, ਮੰਤਰੀ ਜੀ, ਗੇਟ ਤੇ ਨਾ ਜੀ ਜਿਹੜਾ ਝੋਨੇ ਟਰਾਲੀ ਆਉਂਦੀ ਹੈ ਨਾ ਜੀ, ਉਹ ਉੱਤੋਂ ਉੱਤੋਂ ਚੈੱਕ ਕਰ ਲੈਂਦੇ ਜੀ, ਉੱਥੇ ਪੱਟ ਕੇ ਜਿਹੜਾ
ਫੇਰ ਉਹ ਫੇਰ ਉਹਦਾ ਮਕਸਦ ਕੀ ਚੈੱਕ ਕਰਨ ਦਾ?
ਪੋਸੀਬਲ ਹੀ ਹੈ ਨਹੀਂ ਮੈਡਮ।
ਅਨਕਲੀਨਡ ਹੁੰਦਾ ਹੈ ਗੇਟ ਤੇ ਨਾ, ਅਨਕਲੀਨਡ ਹੁੰਦਾ ਜੀ। ਅਨਕਲੀਨਡ ਦੇ ਵਿੱਚ ਜਿਵੇਂ ਪੱਤੇ ਵਗੈਰਾ ਵੀ, ਹਲਕੀ ਚੀਜ਼ ਵੀ ਹੁੰਦੀ ਹੈ, ਉਹ ਮੋਇਸਚਰ ਸਹੀ ਨਹੀਂ ਹੁੰਦਾ।
ਚਲੋ।
ਐਗਜ਼ੈਕਟ ਪੱਖਾ ਲੱਗਣ ਤੋਂ ਬਾਅਦ।
ਮੇਰੀ ਗੱਲ ਸੁਣੋ, ਇਹ ਤਾਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਵੀ ਪਤਾ ਹੀ ਆ ਵੀ ਗੇਟ ਤੇ ਕਿਉਂ ਕਿਹੜਾ ਚੈੱਕ ਹੁੰਦਾ, ਉਹਦਾ ਫਰਕ ਆਉਂਦਾ ਹੋਣਾ, ਪਤਾ ਹੀ ਹੋਣਾ ਬਾਪੂ ਜੀ ਤੁਹਾਨੂੰ, ਹੈ ਨਾ, ਵੀ ਜਿਹੜਾ ਗੇਟ ਤੇ ਚੈੱਕ ਕਰਦੇ ਤੇ ਇੱਥੇ ਚੈੱਕ ਕਰਦੇ ਉਹਦਾ ਫਰਕ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਨਹੀਂ?
ਨਹੀਂ, ਜੇ ਪਤਾ ਹੋਵੇ ਜੀ ਫਿਰ ਅਸੀਂ ਤਾਂ
ਨਹੀਂ ਵੀ ਤੁਸੀਂ ਤਾਂ ਹਰ ਸਾਲ ਹੀ ਆਉਂਦੇ ਹੋ।
ਨਹੀਂ ਤਾਂ ਮੈਡਮ ਜੀ, ਜਿਹੜੇ ਆਉਂਦੇ ਨਾ ਜੀ।
ਚਲੋ ਫਿਰ ਇਹਨਾਂ ਨੂੰ ਦੱਸਣਾ ਬਣਦਾ ਨਾ ਆਪਣਾ।
ਨਹੀਂ, ਜਿਹੜੇ ਉਹ ਟਪਾਉਂਦੇ ਨਾ ਜੀ ਗੇਟ ਤੋਂ, ਉਹ ਆਂਦੇ ਜੀ ਸਾਡਾ ਬਿਲਕੁਲ ਸਹੀ ਜੇ ਸਾਨੂੰ ਸਹੀ ਹੋਊਗਾ ਤਾਂ।
ਉੱਥੇ ਕੌਣ, ਕਿਹੜਾ ਮਹਿਕਮਾ ਬੈਠਾ?
ਚੁੱਕਦੇ ਨੇ ਉੱਪਰ, ਉਹ ਚੁੱਕਦੇ ਆ, ਉਹ 18 ਆਉਂਦਾ ਹੈ। ਥੱਲੇ ਜਦੋਂ ਢੇਰੀ ਹੁੰਦਾ ਉਦੋਂ ਫਿਰ ਵੱਧਦਾ ਹੀ
ਮੋਇਸਚਰ ਥੱਲੋਂ ਵੱਧ ਜਾਂਦਾ।
ਆਪਾਂ ਮੀਂਹ ਪਾਇਆ ਜੀ, ਉੱਥੇ ਕਿਹੜਾ ਅੱਗ ਬਾਲੀ।
ਚਲੋ ਮੇਰੀ ਗੱਲ ਸੁਣੋ, ਇੰਸਪੈਕਟਰ ਕਿਹੜੇ ਕਿਹੜੇ ਆ? ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ ਸਾਰੇ ਜਾਣੇ। ਅੱਗੇ ਆ ਰਹੀ ਹੈ ਦੀਵਾਲੀ। ਹੁਣ ਇਹ ਵੀ ਜਿਹੜੇ 15-15 ਦਿਨਾਂ ਤੋਂ ਬੈਠੇ ਆ ਨਾ, ਉਹ ਦੀਵਾਲੀ ਤੋਂ ਬਾਅਦ ਨਾ ਬੈਠਣ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਘਰੇ ਭੇਜ ਦਿਓ, ਠੀਕ ਹੈ? ਇਹ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ? ਕਿਉਂਕਿ ਆਪਦੇ ਘਰੇ ਜਾ ਕੇ ਦੀਵਾਲੀ ਮਨਾਓ, ਠੀਕ ਹੈ? ਤੇ ਮੈਂ ਫੇਰ ਆ ਜਾਊਂਗੀ 2 ਦਿਨਾਂ ਨੂੰ।
ਹਾਂ ਠੀਕ ਹੈ, ਤੁਸੀਂ ਗੇੜਾ ਰੱਖਿਓ ਜੀ।
ਹਾਂ।
ਤੁਹਾਡੇ
ਕਾਟਾ ਕੁੱਟਾ ਅਸੀਂ ਕੋਈ ਨਹੀਂ ਲੱਗਣ ਦੇਣਾ, ਬੇਫਿਕਰ ਰਹੋ।
ਤੁਹਾਡੇ ਡੈਡੀ ਨਾਲ ਪੂਰੀ ਸਾਡੀ ਆਪਣਾ ਵਾਹ ਜੀ, ਬਾਬੇ ਗੰਗਾ ਰਾਮ ਦੇ ਉੱਥੇ ਆਪਣਾ ਸੋਥੀ ਆਏ ਸੀ।
ਤੇ ਫਿਰ ਤੁਸੀਂ ਆਪ ਹੀ ਆ ਜਾਇਆ ਕਰੋ।
ਇਲੈਕਸ਼ਨ ਲੜੇ ਸੀ, ਇਲੈਕਸ਼ਨ ਲੜੇ ਨਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੂਰਾ ਜ਼ੋਰ ਲਾ ਦਿਆ ਅਸੀਂ, ਭਾਵੇਂ ਕੁਛ ਹੋ ਜੇ, ਅਸੀਂ ਸਾਨੂੰ ਤੁਹਾਡੇ ਤੇ ਮਾਣ ਹੈ, ਪਰ ਤੁਸੀਂ ਤਾਂ ਰੱਖੋਗੇ ਫੇਰ ਹੀ ਆ ਜੀ।
ਨਹੀਂ ਨਹੀਂ, ਮੈਂ ਕੋਈ ਨਹੀਂ, ਮੈਂ ਤੁਹਾਡੇ ਨਾਲ ਆ। ਇਹ ਆਪਣੇ ਹੀ ਮੁੰਡੇ ਸਹੀ ਕੰਮ ਕਰਦੇ ਆ, ਕੋਈ ਗਲਤ ਕਰੂਗਾ ਤਾਂ ਫਿਰ ਆਪਾਂ ਦੇਖ ਲਾਂਗੇ।
ਵਿੱਚੋਂ ਕਰ ਜਾਂਦੇ ਆ ਜੀ।
ਹਾਂ, ਜਿਹੜਾ ਗਲਤ ਕਰਦਾ ਉਹ ਦੱਸੋ ਤੁਸੀਂ। ਹਾਂ।
ਮੈਮ, ਡੀਸੀ ਸਾਹਿਬ ਨੇ ਪਰਸੋਂ ਰੈਂਡਮਲੀ ਚੈੱਕ ਕੀਤੇ ਸੀ ਕਾਫੀ।
ਹਾਂ।
ਮੋਇਸਚਰ ਦੀ ਪ੍ਰੋਬਲਮ।
ਤੁਸੀਂ ਵੀ ਸਿਆਣੇ ਜੀ, ਡਾਕਟਰ ਰਹੇ ਹੋ, ਜਿਹੜੀ ਦਵਾਈ ਦਾ ਤੁਹਾਨੂੰ ਪਤਾ ਨਾ ਜੀ, ਉਹ ਤੁਹਾਨੂੰ ਪਤਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਕਿਸਾਨ ਜਿਹੜਾ ਸ਼ੁਰੂ ਤੋਂ ਹੀ, ਕਿਸਾਨ ਦਾ ਜਿਹੜਾ ਪੁੱਤ ਨਾ ਜੀ, ਉਹਨੂੰ ਸਾਰਾ ਪਤਾ ਕੀ ਪ੍ਰੋਗਰਾਮ ਹੈ। ਆਪਾਂ ਕਿਹੜਾ ਟਰਾਲੀ ਥੱਲੇ ਅੱਗ ਬਾਲ ਕੇ ਲਿਆਉਣੇ, ਇੱਥੇ ਆਣ ਕੇ ਵੀ ਪਾਣੀ ਪਾ ਦੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਮਿਹਰਬਾਨੀ ਕਰੋ ਕਿਸਾਨਾਂ ਤੇ ਤੁਸੀਂ ਤੇ ਬੜੇ
ਕੋਈ ਨਹੀਂ, ਛੇਤੀ ਫ੍ਰੀ ਕਰ ਦਾਂਗੇ ਤੁਹਾਨੂੰ।
ਮਿਹਨਤ ਨਾਲ ਬਣਾਇਆ ਸੀ ਤੇ ਤੁਸੀਂ ਇਹ ਆਸਾਂ ਤੇ ਪਾਣੀ ਨਾ ਫੇਰਿਓ।
ਛੇਤੀ ਛੇਤੀ ਨਹੀਂ ਫੇਰਦੇ।
ਹਾਂਜੀ ਹਾਂਜੀ।
ਠੀਕ ਹੈ ਜੀ।